ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਲਾਲੀ ਤਰਨਤਾਰਨ ਤੋਂ। ਪੰਜਾਬੀ ਵੀਰੋ, ਇੱਕ ਮੁਸਲੇ ਨੇ ਬਹੁਤ ਜ਼ਿਆਦਾ ਗੰਦ ਪਾਇਆ, ਸਮਝ ਗਏ ਹੋਣੇ ਤੁਸੀਂ, ਵੈਸੇ ਤਾਂ ਟਾਈਟਲ ਤੁਸੀਂ ਪੜ੍ਹ ਲਿਆ ਹੋਣਾ। ਵੈਸੇ ਮੈਂ ਸਾਰੇ ਮੁਸਲਮਾਨ ਭਰਾਵਾਂ ਦੀ ਰਿਸਪੈਕਟ ਕਰਦਾ ਹਾਂ, ਹਰੇਕ ਧਰਮ ਦੀ ਰਿਸਪੈਕਟ ਕਰਦਾ, ਪਰ ਇਹਨੂੰ ਮੈਂ ਇਸ ਨਾਂ ਦੇ ਨਾਲ ਹੀ ਸੰਬੋਧਨ ਕਰੂੰਗਾ ਮੁਸਲੇ ਨੂੰ। ਇਹ ਮੁਸਲੇ ਨੇ ਗੰਦ ਪਾਇਆ, ਦੂਜੇ ਚੌਥੇ ਦਿਨ ਸਾਡੇ ਧਰਮ ਦੇ ਵਿੱਚ ਇੰਟਰਫੇਅਰ ਕਰਦਾ, ਠੀਕ ਆ। ਮੁੜ ਕੇ ਇਹ ਗੰਦ ਬੰਦਾ ਮਾਫੀਆਂ ਮੰਗਦਾ ਤੇ ਸਾਡੇ ਵਾਲੇ ਦਿਆਲੂ ਬਣ ਕੇ ਮਾਫ ਵੀ ਕਰ ਦਿੰਦੇ। ਸਮਝ ਲੱਗੀ? ਅੱਛਾ, ਮੈਂ ਸਭ ਤੋਂ ਪਹਿਲਾਂ ਕੋਸ਼ਿਸ਼ ਕਰੂੰਗਾ ਕਿ ਮੈਂ ਗਾਲ ਨਾ ਕੱਢਾਂ ਇਹਨੂੰ, ਕਿਉਂਕਿ ਤੁਸੀਂ ਕਮੈਂਟ ਕਰਦੇ ਜੇ ਕਿ ਬੀਬੀਆਂ ਭੈਣਾਂ ਲਾਲੀ ਵੀਡੀਓ ਦੇਖਦੀਆਂ ਹੁੰਦੀਆਂ, ਤੂੰ ਗਾਲ ਨਾ ਕੱਢਿਆ ਕਰ। ਤੇ ਵੀਰੋ, ਮੈਂ ਗਾਲ ਕੱਢਣਾ ਨਹੀਂ ਚਾਹੁੰਦਾ, ਪਰ ਐਟੋਮੈਟਿਕ ਜਦੋਂ ਇਹੋ ਜਿਹੇ ਬੰਦੇ ਗਲਤ ਪੋਸਟਾਂ ਪਾਉਂਦੇ ਆ ਤੇ ਫਿਰ ਰਿਹਾ ਨਹੀਂ ਜਾਂਦਾ। ਕੋਸ਼ਿਸ਼ ਕਰੂੰਗਾ ਮੈਂ। ਹੁਣ ਇਸ ਮੁਸਲੇ ਨੇ ਚਵਲ ਮਾਰੀ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੋਟੋ ਅਪਲੋਡ ਕੀਤੀ ਤੇ ਨਾਲ ਇਹਨੇ ਲਿਖਿਆ ਜੋ ਵੀ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਠੀਕ ਹੈ। ਇਹਨੇ ਗੱਲ ਕੀਤੀ ਕਿ ਜੇ ਚਮਤਕਾਰ ਹੁੰਦੇ ਤੇ ਗੁਰੂ ਗੋਬਿੰਦ ਮਹਾਰਾਜ ਦੇ ਜਿਹੜੇ ਪੁੱਤ ਆ ਉਹ ਉਹਨਾਂ ਨੂੰ ਨਾ ਮਰਵਾਉਂਦਾ, ਸ਼ਹੀਦ ਵੀ ਨਹੀਂ ਇਹਨੇ ਕਿਹਾ, ਮਰਵਾਉਂਦਾ ਕਿਹਾ ਇਹਨੇ। ਮਤਲਬ ਇਹੋ ਜਿਹੀ ਗੱਲਬਾਤ ਕੀਤੀ ਆ ਕਿ ਚਮਤਕਾਰ ਨਹੀਂ ਹੁੰਦੇ, ਠੀਕ ਹੈ। ਮੱਟ ਸ਼ੇਰੋਂ ਵਾਲਿਆ, ਪਹਿਲੀ ਗੱਲ ਤੂੰ ਸਾਡੇ ਧਰਮ ਦੇ ਵਿੱਚ ਦਖਲਅੰਦਾਜ਼ੀ ਕਰਦਾ ਮੁਸਲਿਆ, ਤੇਰਾ ਫਰਜ਼ ਹੀ ਨਹੀਂ ਬਣਦਾ, ਠੀਕ ਹੈ। ਤੂੰ ਐਵੇਂ ਹੀ ਅੱਡੇ ਫਾਹੇ ਲੈਣ ਡਿਆ ਆ। ਰਾਤ ਨੂੰ ਤੂੰ ਸ਼ਰਾਬ ਨਾਲ ਰੱਜ ਲੈਨਾ, ਜੋ ਤੇਰੇ ਮੂੰਹ ਚ ਆਉਂਦਾ ਬਕੜਵਾ ਕਰੀ ਜਾਂਦਾ, ਫਿਰ ਤੂੰ ਮੇਰੇ ਸਾਲਿਆ ਮਾਫੀਆਂ ਮੰਗਦਾ। ਮੈਂ ਆਪਣੇ ਪੰਜਾਬੀ ਭਰਾਵਾਂ ਨੂੰ ਕਹਿੰਦਾ ਆ ਕਿ ਮਾਫੀ ਅਤੇ ਗੁਨਾਹ ਦੇ ਵਿੱਚ ਬੜਾ ਫਰਕ ਹੁੰਦਾ, ਠੀਕ ਹੈ। ਮਾਫੀ ਹੁੰਦੀ ਹੈ, ਚਲੋ ਇੱਕ ਵਾਰ ਬੰਦੇ ਕੋਲ ਗਲਤੀ ਹੋ ਗਈ, ਹੱਦ ਦੂਜੀ ਵਾਰ ਹੋ ਗਈ, ਮਾਫੀ ਮੰਗ ਲਈ, ਪਰ ਜਿਹੜਾ ਵਾਰ-ਵਾਰ ਜਿਹੜਾ ਬੰਦਾ ਕਰੇ ਉਹ ਗੁਨਾਹ ਹੁੰਦਾ। ਤੇ ਇਹ ਬੰਦਾ ਇੱਕ ਵਾਰ ਨਹੀਂ, ਦੀਪ ਸਿੱਧੂ ਦੇ ਮਸਲੇ ਦੇ ਵਿੱਚ ਵੀ ਇਹਨੇ ਬਕੜਵਾ ਕੀਤੀ, ਮੁੜ ਕੇ ਮਾਫੀ ਮੰਗਦਾ ਫਿਰਦਾ ਸੀ। ਇੱਕ ਦੋ ਵਾਰ ਪਹਿਲਾਂ ਵੀ ਇਹਨੇ ਬਕੜਵਾ ਇਹੋ ਜਿਹੀ ਕੀਤੀ, ਮਾਫੀਆਂ ਮੰਗੀਆਂ। ਹੁਣ ਵੀ ਜਿਹੜੀ ਇਹਨੇ ਬਕੜਵਾ ਕੀਤੀ ਪੋਸਟ ਪਾ ਕੇ ਤੇ ਮਾਫੀ ਮੰਗ ਰਿਹਾ, ਤੇ ਇਹ ਮੇਰਾ ਸਾਲਾ ਅੱਗੋਂ ਪਿੱਛੋਂ ਸਿਰ ਤੇ ਰੁਮਾਲ ਬੰਨ੍ਹ ਲੂਗਾ, ਪਰ ਹੁਣ ਜਿਹੜੀ ਇਹਨੇ ਮਾਫੀ ਮੰਗੀ ਐਵੇਂ ਸਾਲਾ ਆਪਣੀਆਂ ਟਪਲੀਆਂ ਮਾਰ ਕੇ ਤੇ ਚੱਲ ਗਿਆ। ਮੱਟ ਸ਼ੇਰੋਂ ਵਾਲਿਆ, ਚਮਤਕਾਰ ਤੇ ਉਦੋਂ ਹੀ ਹੋ ਜਾਣਾ ਸੀ ਜਦੋਂ ਤੂੰ ਗਰਾਊਂਡ 'ਚ ਗਿਆ ਤੇ ਕਮੈਂਟਰੀ ਕਰਨ ਵਾਲੇ ਨੇ ਤੇਰੀ ਕੁੱਤੇ ਖਾਣੀ ਕਰਤੀ ਸੀ। ਇਹ ਵੀ ਇੱਕ ਚਮਤਕਾਰ ਹੀ ਆ, ਸਮਝ ਲੱਗੀ? ਚਮਤਕਾਰ ਉਦੋਂ ਵੀ ਹੋ ਜਾਣਾ ਸੀਗਾ ਜਦੋਂ ਤੂੰ ਦੀਪ ਸਿੱਧੂ ਦੇ ਮਸਲੇ 'ਚ ਬੋਲਿਆ, ਤੈਨੂੰ ਮਾਫ ਕਰਤਾ, ਚਮਤਕਾਰ ਹੋ ਜਾਣਾ ਸੀਗਾ, ਠੀਕ ਆ। ਇਹ ਸਭ ਤੋਂ ਵੱਡਾ ਚਮਤਕਾਰ ਆ ਕਿ ਤੂੰ ਬਚ ਗਿਆ, ਠੀਕ ਹੈ।
ਰਹੀ ਗੱਲ ਹੁਣ ਤੂੰ ਚਾਹੁੰਦਾ ਆ ਚਮਤਕਾਰ ਦੇਖਣਾ, ਤੇ ਮੈਨੂੰ ਹਾਸਾ ਆਉਂਦਾ ਆ ਜਦੋਂ ਕਿਤੇ ਤੂੰ ਸਿੰਘਾਂ ਦੇ ਅੜਿੱਕੇ ਆ ਗਿਆ। ਚਮਤਕਾਰ ਵੀ ਵਿਖਾਉਣਗੇ, ਕਰਾਮਾਤਾਂ ਵੀ ਤੈਨੂੰ ਦਿਖਾਉਣਗੇ, ਤੇਰੇ ਪਛਵਾੜੇ ਚੋਂ ਧੂੰਆਂ ਨਿਕਲਣਾ ਮਿੱਤਰਾ, ਫਿਰ ਯਾਦ ਰੱਖੀ। ਇਸ ਕਰਕੇ ਤੈਨੂੰ ਬੇਨਤੀ ਕਰਦੇ ਆ, ਬੰਦੇ ਦਾ ਪੁੱਤ ਬਣ ਜਾ, ਆਪਣੀ ਨਮਾਜ਼ ਪੜ੍ਹ, ਠੀਕ ਆ, ਅੱਲਾ ਅੱਲਾ ਕਰ, ਸਾਡੇ ਨਾਲ ਅੱਡੇ ਫਾਹੇ ਨਾ ਲੈ। ਐਵੇਂ ਭੈਣ ਦਿਆ ਯਾਰਾ ਕਿ ਕੋਈ ਛਿੱਤਰ ਖਾ ਲੇਗਾ, ਚੰਗੇ ਨਹੀਂ ਲੱਗੀਦਾ ਹੈਂ। ਤੂੰ ਇੱਕ ਗੱਲ ਹੋਰ, ਤੂੰ ਮਾਫ ਕਰ, ਤੇਰੇ ਵਰਗੇ ਸਾਨੂੰ ਨਹੀਂ ਚਾਹੀਦੇ, ਤੇਰੇ ਵਰਗਿਆਂ ਦੀ ਮਿੱਤਰਤਾ ਸਾਨੂੰ ਨਹੀਂ ਚਾਹੀਦੀ। ਤੂੰ ਆਪਣੀ ਸ਼ਕਲ ਵੇਖ ਸਾਲਿਆ, ਮੈਨੂੰ ਤਾਂ ਸ਼ੱਕ ਪੈਂਦਾ ਕਈ ਵਾਰ ਕਿ ਤੂੰ ਮੁਸਲਮਾਨ ਵੀ ਨੀ ਗਾ, ਤੂੰ ਸਾਲਿਆ ਹੋਰ ਹੀ ਕੋਈ ਭੈਣ ਚੋ ਬਹਿਰੂਪੀਆ ਜਿਹਾ ਲੱਗਦਾ। ਤੂੰ ਸਾਲਿਆ ਮੈਨੂੰ ਤਾਂ ਡੀਐਨਏ ਤੇਰਾ ਕੋਈ ਯੂਰਪ ਕੰਟਰੀ ਤੋਂ ਲੱਗਦਾ ਕੋਈ, ਠੀਕ ਆ। ਬਾਕੀ ਸਮਝ ਗਏ ਹੋਣੇ ਮੈਂ ਕੀ ਕਹਿਣਾ ਚਾਹੁੰਦਾ। ਪੰਜਾਬੀ ਵੀਰੋ, ਇਸ ਵੀਡੀਓ ਨੂੰ ਸਾਰੇ ਭਰਾਵਾਂ ਤੱਕ ਜ਼ਰੂਰ ਪਹੁੰਚਾ ਦਿਓ ਕਿ ਇਹਨੂੰ ਮਾਫ ਨਹੀਂ ਗਾ ਕਰਨਾ, ਠੀਕ ਆ, ਠੀਕ ਹੈ, ਇਹਨੂੰ ਮਾਫ ਨਹੀਂ ਕਰਨਾ, ਇਹ ਗੁਨਾਹ ਆ। ਅਸੀਂ ਯਾਰ ਮੁਹੰਮਦ ਦੇ ਖਿਲਾਫ, ਠੀਕ ਹੈ, ਕੁਛ ਬੋਲੀਏ, ਸਾਡਾ ਫਰਜ਼ ਹੀ ਨਹੀਂ ਬਣਦਾ, ਕਿਉਂਕਿ ਉਹ ਧਰਮ ਲੱਗ ਗਿਆ, ਉਹਨਾਂ ਨੂੰ ਵੱਧ ਪਤਾ ਸਾਡੇ ਨਾਲੋਂ ਆਪਣੇ ਦੀਨ ਇਮਾਨ ਦਾ, ਅਸੀਂ ਕਿਉਂ ਬੋਲੀਏ? ਇਹਨੂੰ ਸਾਲੇ ਮੇਰੇ ਨੂੰ ਸਾਡੇ ਧਰਮ ਦੇ ਬਾਰੇ ਕੋਈ ਨੌਲੇਜ ਨਹੀਂ, ਬਸ ਮੋਟੀ ਮੋਟੀ ਜਿਹੀ ਗੱਲ ਏ ਢੰਡਰੀਆਂ ਵਾਲੇ ਕੋ ਜੋ ਇਹਨੇ ਸੁਣੀ ਆ ਉਹੋ ਹੀ ਮੇਰਾ ਸਾਲਾ ਬਕੜਵਾ ਕਰਦਾ ਰਹਿੰਦਾ। ਤੇ ਬਾਕੀ ਇਹਦੇ ਚਾਰ ਪੰਜ ਜਿਹੜੇ ਦੋਸਤ ਆ ਜਿਹੜੇ ਇਹਦੇ ਨਾਲ ਰਹਿੰਦੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਕੌਣ ਆ ਉਹ, ਤੇ ਇਹਦੀਆਂ ਭੇਡਾਂ ਇਹਨੂੰ ਸਮਝਾ ਲੈਣਾ, ਤੇ ਨਹੀਂ ਤਾਂ ਚਮਤਕਾਰ ਇਦਾਂ ਦਾ ਹੋ ਜਾਣਾ ਜੇ ਜਿੱਦਾਂ ਦਾ ਊੜਾ ਉੱਤਰਾ ਖੱਖੇ ਖਾਣ ਵਾਲੀ ਖੰਡ, ਠੀਕ ਆ। ਅਸੀਂ ਨਹੀਂ ਚਾਹੁੰਦੇ, ਠੀਕ ਆ, ਕੋਈ ਇਹੋ ਜਿਹੀ ਗੱਲਬਾਤ ਹੋਵੇ, ਕਿਉਂਕਿ ਇਹ ਠੀਕ ਹੈ, ਮੰਨਦੇ ਆ ਭਾਰਤ ਦੇ ਵਿੱਚ ਬੋਲਣ ਦੀ ਆਜ਼ਾਦੀ ਸਾਰਿਆਂ ਨੂੰ, ਲਿਖਣ ਦੀ ਆਜ਼ਾਦੀ ਸਾਰਿਆਂ ਨੂੰ, ਪਰ ਜਦੋਂ ਬੰਦਾ ਆਪਣੀਆਂ ਹੱਦਾਂ ਟੱਪ ਜੇ, ਕਰਤੂਤਾਂ ਕਰਨੀਆਂ ਨਾ ਬੰਦ ਕਰੇ, ਪ੍ਰਸ਼ਾਸਨ ਉਹਨੂੰ ਨਾ ਰੋਕੇ, ਠੀਕ ਆ, ਉਹਦੇ ਯਾਰ ਦੋਸਤ ਉਹਨੂੰ ਨਾ ਸਮਝਾਉਣ, ਫਿਰ ਉਹਨੂੰ ਰਵਾਇਤੀ ਤੌਰ ਤੇ ਜਿਹੜਾ ਆ ਨਾ ਉਹ ਕਰਨਾ ਪੈਂਦਾ ਹੁੰਦਾ, ਠੀਕ ਆ, ਸੂਤਰ, ਠੀਕ ਹੈ ਜੀ। ਮੱਟ ਸ਼ੇਰੋਂ ਵਾਲਿਆ, ਇਹ ਕੋਈ ਧਮਕੀ ਨਹੀਂ ਤੈਨੂੰ, ਵਾਰਨਿੰਗ ਆ। ਆਪਣਾ ਸੁਧਾਰ ਕਰ ਭਾਊ, ਆਪਣਾ ਘਰ ਬਾਰ ਦੇਖ, ਹੋਰ ਪੋਸਟਾਂ ਪਾ ਜਿਹੜੀਆਂ ਪਾਉਣੀਆਂ। ਸਾਡੇ ਧਰਮ ਦੇ ਵਿੱਚ ਇੰਟਰਫੇਅਰ ਕੀਤਾ, ਤੇਰੀ ਮਾਂ ਚੋਦ ਕੇ ਰੱਖ ਦਿਆਂਗੇ, ਸਮਝ ਲੱਗੀ? ਮਾਫੀ ਫੇਰ ਲਾਸਟ ਤੇ ਮੈਂ ਕਹਿੰਦਾ ਵੀ ਗਾਲ ਮੂੰਹ ਚੋਂ ਨਿਕਲ ਜਾਂਦੀ ਆ। ਸ਼ੇਅਰ ਕਰਨਾ ਨਹੀਂ ਕਰਨਾ ਤੁਹਾਡੀ ਮਰਜ਼ੀ, ਤੁਸੀਂ ਵੀ ਉਹ ਸ਼ੇਅਰ ਕਰਦੇ ਜੇ ਜਿਹੜਾ ਨਹੀਂ ਕਰਨ ਵਾਲਾ। ਫੁੱਦੂ ਬੰਦਿਆਂ ਦੀਆਂ ਵੀਡੀਓ ਮੈਂ ਵੇਖਦਾ ਹੁੰਦਾ ਕਈ ਵਾਰ ਫੇਸਬੁੱਕ ਤੇ, ਆਹ ਦੋ ਕੁ ਸੜੇ ਸ਼ੇਅਰ ਮਾਰੇ ਹੁੰਦੇ ਤੇ ਕੁੜੀ ਆ ਵਾ, ਲਾਈਕ ਕਮੈਂਟ ਤੇ ਸ਼ੇਅਰ, ਵਾਹ ਜੀ ਵਾਹ, ਵਾਹ ਜੀ ਵਾਹ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਯਾਰ ਸ਼ੇਅਰ ਕਰੋ ਮੈਨੂੰ, ਮੈਂ ਨਹੀਂ ਕਹਿੰਦਾ, ਠੀਕ ਹੈ। ਮੈਂ ਪਹਿਲਾਂ ਵੀ ਬੜੀ ਵਾਰ ਕਿਹਾ, ਲਾਸਟ ਤੇ ਕਹਿਣਾ, ਇਹ ਚੈਨਲ ਜਿਹੜਾ ਬਣਾਇਆ ਨਾ ਮੈਂ, ਇਹਦੇ ਤੇ ਕੋਈ ਮੈਂ ਬੀਪ ਨਹੀਂ ਲਾਉਂਦਾ ਬੋਲਣ ਲੱਗੇ ਗਾਲ ਤੇ ਵੀ ਟੂੰ ਲਾਤਾ ਨਾ। ਅਗਰ ਕਿਸੇ ਨੂੰ ਚੰਗਾ ਲੱਗਦਾ ਚੈਨਲ ਤੇ ਆ ਜਾਓ, ਨਹੀਂ ਚੰਗਾ ਲੱਗਦਾ ਭਾਈ ਹੋਰ ਚੈਨਲ ਬਹੁਤ ਆ, ਦੇਖੋ। ਜਿਹੜੇ ਮੈਨੂੰ ਪਿਆਰ ਕਰਨ ਵਾਲੇ ਮੇਰੇ ਵੀਰ ਸੱਜਣ ਮਿੱਤਰ ਆ, ਜਿਹੜੇ ਮੇਰੇ ਨਾਲ ਜੁੜੇ ਆ, ਵੀਰ ਭੈਣ ਭਰਾ ਬਜ਼ੁਰਗ ਬੱਚੇ, ਉਹਨਾਂ ਨੂੰ ਲਾਲੀ ਤਰਨਤਾਰਨ ਵਾਲੇ ਵੱਲੋਂ ਆਈ ਲਵ you ਆ। ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ, ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰਹੋ। ਫਿਰ ਮਿਲਾਂਗੇ, ਰੱਬ ਰਾਖਾ। ਮੱਟ ਸਿਰੋਂ ਵਾਲਿਆ ਬੰਦਾ ਬਣ ਜਾ, ਕਿਸੇ ਨਾ ਕਿਸੇ ਨੇ ਤੈਨੂੰ ਚਮਤਕਾਰ ਦੇ ਦਿਖਾਤਾ, ਮੁੜ ਕੇ ਤੂੰ ਚੀਕਾਂ ਮਾਰੇਂਗਾ, ਠੀਕ ਹੈ। ਧੰਨਵਾਦ।